ਰੂਹ ਖੁਸ਼ ਹੋ ਗਈ। ਇਦਾਂ ਦਾ ਮੈਂ ਚਾਹੁੰਦਾ ਸੀ ਕਿ ਮੈਂ ਕਿਸੇ ਦਿਨ ਇਦਾਂ ਦਾ ਬਣਨਾ।
ਅੱਛਾ।
Thank you, God bless.
Seriously ਕਿ ਮੈਨੂੰ ਇਹ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਸਾਡਾ ਬਹੁਤ ਹੀ ਖਾਸ, ਬਹੁਤ ਹੀ ਕੀਮਤੀ ਦਿਨ ਆ। ਅੱਜ ਹੈਗੀ ਹੈ 4 ਤਰੀਕ, 4 ਅਕਤੂਬਰ, ਠੀਕ ਆ।
ਅਕਤੂਬਰ,
ਤੇ ਜਿਹੜੇ ਮੇਰੇ ਨਾਲ ਇੰਸਟਾਗ੍ਰਾਮ ਤੇ ਐਡ ਆ, ਉਹਨਾਂ ਨੂੰ ਪਤਾ ਹੋਏਗਾ ਕਿ ਮੈਂ ਇੱਕ web series ਦੇ ਰਿਲੇਟਡ ਪਾਈ ਸੀ ਇੱਕ ਫੋਟੋ, ਜੋ ਕਿ ਸਾਡੇ ਰਿਸਪੈਕਟਡ ਅੰਮ੍ਰਿਤਪਾਲ ਸਿੰਘ Billa bhaji ਦੇ ਨਾਲ ਇਹ web series ਹੈਗੀ ਆ। ਸੋ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਆ, ਬਹੁਤ ਮਤਲਬ ਖੁਸ਼ੀ ਹੈਗੀ ਆ। ਤੇ ਇਹਨੂੰ ਆਰਗੇਨਾਈਜ਼ ਸਾਰਾ ਮੈਂ ਕਰਦੀ ਪਈ ਆ। ਸੋ ਅੱਜ ਦੇ vlog 'ਚ ਅਸੀਂ ਤੁਹਾਨੂੰ ਉੱਥੇ ਸ਼ੂਟਿੰਗ ਹੁੰਦੇ ਦਿਖਾਵਾਂਗੇ, ਸ਼ਾਰਟਸ ਦਿਖਾਵਾਂਗੇ, ਮਤਲਬ ਕਿ ਬਹੁਤ ਇੰਟਰਸਟਿੰਗ ਹੋਣ ਵਾਲਾ। ਤੇ ਬਿੱਲਾ ਸਰ ਨਾਲ ਵੀ ਮਿਲਾਉਂਦੇ ਆ ਕਿ ਮਤਲਬ ਬਹੁਤ ਵਧੀਆ ਮੇਰਾ ਬੌਂਡ ਬਣ ਗਿਆ। 2 ਦਿਨ ਹੋ ਗਏ, 2 ਦਿਨ, ਇੱਕ ਦਿਨ ਹੋ ਗਿਆ ਉਹਨਾਂ ਨੂੰ ਇੱਥੇ ਅੰਮ੍ਰਿਤਸਰ ਆਏ। ਸੋ ਡਰਾਈਵਰ ਉਹਨਾਂ ਦਾ ਮੈਂ ਹੀ ਆ, ਲੈ ਕੇ ਆਉਣਾ ਜਾਣਾ ਹਨਾ, ਮਤਲਬ ਬਾਈਕ, you know, rider rates. ਤੇ ਇਸ ਤੋਂ ਬਾਅਦ 'ਚੋਂ ਤੁਸੀਂ ਹੁਣ vlog ਪੂਰਾ ਜ਼ਰੂਰ ਦੇਖਿਓ। I hope ਤੁਸੀਂ ਅੱਜ ਦੇ vlog 'ਚ ਬਿਲਕੁਲ ਬੋਰ ਨਹੀਂ ਹੋਵੋਗੇ। ਤੁਹਾਨੂੰ ਬਹੁਤ ਕੁਝ ਦੇਖਣ ਨੂੰ ਵੀ ਮਿਲੇਗਾ, ਸਿੱਖਣ ਨੂੰ ਵੀ ਮਿਲੇਗਾ, ਕਿਉਂਕਿ ਜੇ ਤੁਸੀਂ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਵਿਚਰਦੇ ਆ ਤਾਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ, ਦੇਖਣ ਨੂੰ ਮਿਲਦਾ ਆ। ਤੇ ਇਹ ਰਿਐਲਿਟੀ ਹੈ। ਤੇ ਮੈਨੂੰ ਲੋਕਾਂ 'ਚ ਵਿਚਰਨਾ, ਮਤਲਬ ਸਪੈਸ਼ਲੀ ਹੁਣ ਜਿਵੇਂ ਨਾ ਗੁਰਮਤਿ ਕੈਂਪ ਦੇ ਉੱਤੇ ਸਾਡੀ ਸੀਰੀਜ਼ ਦਾ ਪਾਰਟ 1 ਆ ਰਿਹਾ ਆ, ਠੀਕ ਆ। ਤੇ ਜੇ ਤੁਸੀਂ ਐਕਸਾਈਟਿਡ ਹੋਗੇ, ਮੈਨੂੰ ਕਮੈਂਟ ਕਰਕੇ ਦੱਸ ਦਿਓ, ਤਾਂ ਕਿ ਅਸੀਂ ਜਲਦੀ ਜਲਦੀ web series ਜਦੋਂ ਆਏਗੀ ਨਾ ਸਾਡੀ, ਅਸੀਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਬਹੁਤ ਦਿਨਾਂ ਬਾਅਦ ਨਾ ਮੈਂ ਅੱਜ ਬਾਣਾ ਪਾਇਆ ਆ, ਦਮਾਲਾ ਸਾਹਿਬ ਚੈੱਕ ਕਰੋ। ਮਤਲਬ ਮੈਨੂੰ ਕਿਸੇ ਹੋਰ ਚੀਜ਼ ਦੇ ਨਾਲ, ਆਪਣੇ ਨਾਲ ਬਿਲਕੁਲ ਨਹੀਂ ਹੁੰਦਾ, ਸਿਰਫ ਤੇ ਸਿਰਫ ਮੇਰੀ ਜਿੰਦ ਜਾਨ ਤੇ ਮੇਰਾ ਸ਼ਿੰਗਾਰ ਇੱਕੋ ਹੀ ਚੀਜ਼ ਆ ਮੇਰੀ। ਹੁਣ ਠੀਕ ਆ ਹਨਾ ਜੀ। ਤੇ ਹੁਣ ਮੈਂ ਕੁਝ ਚੀਜ਼ਾਂ ਤੁਹਾਨੂੰ ਦੱਸ ਦਿੰਨੀ ਆ। ਮਤਲਬ ਕਿ ਹੁਣ ਟਾਈਮ ਹੋਇਆ ਜੇ 10 ਵੱਜ ਗਿਆ ਤੇ ਅਸੀਂ ਰਾਤ ਤੇ ਪਹਿਲਾਂ ਸੁੱਤੇ ਨਹੀਂ ਆ, because ਇੱਕ ਤੇ ਥੋੜੀ ਜ਼ਿੰਮੇਵਾਰੀ ਜਿਵੇਂ ਆਰਗੇਨਾਈਜ਼ ਸਾਰਾ ਮੈਂ ਕਰਦੀ ਪਈ ਆ, ਸਾਰਾ ਕੁਝ ਹੈਂਡਲਿੰਗ ਮੇਰੇ ਕੋਲ ਆ। ਤੁਹਾਨੂੰ ਜਾ ਕੇ ਉੱਥੇ ਡਾਇਰੈਕਟਰ ਨਾਲ ਵੀ ਮਿਲਾਉਂਦੇ ਆ ਤੇ ਉੱਥੇ ਦਾ ਮਾਹੌਲ ਚਾਲ ਵੀ ਦਿਖਾਉਂਦੇ ਆ। ਅਸੀਂ ਐਕਚੁਅਲੀ ਹੈ ਨਾ ਰਾਤੀ ਪਹਿਲਾਂ ਸੁੱਤੇ 3:30 4 ਵਜੇ, 5:30 ਵਜੇ ਉੱਠ ਗਏ ਸੀ। Then director ਸਾਹਿਬ ਦੀ ਕੋਲ ਆ ਗਏ ਸੀ। ਫਿਰ ਅਸੀਂ ਉੱਠ ਕੇ ਪਹਿਲਾਂ ਮੈਂ ਖੁਦ ਤਿਆਰ ਹੋਈ, ਫਿਰ ਮੈਂ ਪਾਪਾ ਦੇ ਦਮਾਲਾ ਸਜਾਇਆ, ਜਿਵੇਂ ਤੁਸੀਂ ਪਿੱਛੇ ਕਲਿੱਪ ਦੇਖ ਲਿੱਤੀ ਹੋਏਗੀ। ਫਿਰ ਮੈਂ ਆਪਣੇ ਸਜਾਇਆ ਤੇ ਫਿਰ ਤਿਆਰ ਸ਼ਿਆਰ ਹੋ ਕੇ ਤੇ ਫਿਰ ਪਹਿਲਾਂ ਗੁਰਦੁਆਰਾ ਸਾਹਿਬ ਅਸੀਂ ਮਤਲਬ ਸੈਟਲਮੈਂਟ ਕਰਕੇ ਆਏ ਹਾਂ, ਕਿਉਂਕਿ ਅਸੀਂ ਟਾਈਮਿੰਗ ਦਿੱਤੀ ਸੀ ਸਾਰੀਆਂ ਭੈਣਾਂ ਨੂੰ 7 ਵਜੇ। ਇਸ ਤੋਂ ਬਾਅਦ 'ਚ ਫਿਰ ਮੈਂ ਮਤਲਬ ਕਿ ਉੱਥੇ ਸੈਟਲਮੈਂਟ ਕਰਕੇ ਗਈ ਸੀ Billa bhaji ਕੋਲ ਉਹਨਾਂ ਦੇ ਦਮਾਲਾ ਸਜਾਉਣ ਵਾਸਤੇ, ਠੀਕ ਆ। ਤੇ ਉਹ ਵੀ ਅਸੀਂ ਸਜਾ ਆਏ ਆ। ਮਤਲਬ ਕਿ ਹੁਣ ਸਾਡਾ shoot ਆਲਮੋਸਟ ਸਟਾਰਟ ਹੋ ਚੁੱਕਿਆ ਆ। shoot ਸਟਾਰਟ ਨਹੀਂ ਹੋਇਆ, ਅਸੀਂ ਜਸਟ ਸੀਨ ਤੇ ਡਾਇਲੋਗ ਕਨਫਰਮ ਕਰਕੇ ਆਏ ਆ। ਤੇ ਇਸ ਤੋਂ ਬਾਅਦ ਚੋਂ ਮਤਲਬ ਥੋੜਾ ਟਾਈਮ ਦੀ ਬਹੁਤ ਦਿੱਕਤ ਹੈ, ਤੁਹਾਨੂੰ ਕਲਿੱਪਸ ਨਾਲ ਨਾਲ ਦਿਖਾਈ ਜਾਵਾਂਗੇ। ਹੁਣ ਆਪਾਂ ਮਿਲਦੇ ਹਾਂ ਅੱਗੇ।
ਕੰਟੀਨਿਊ ਕਰਦੇ ਹਾਂ, ਦੇਖਣਾ ਨਾ ਭੁੱਲ ਸੀ। ਓਏ, ਕੁਝ ਕਹਿਣਾ ਚਾਹੋਗੇ ਜੱਸ ਜੀ?
ਕਿੱਦਾਂ, ਕੀ ਹਾਲ ਚਾਲ ਸਾਰਿਆਂ ਦੇ? ਸਾਰਾ ਵਲੋਗ ਜ਼ਰੂਰ ਵੇਖਿਓ, ਸ਼ੂਟ ਚੱਲਦਾ ਪਿਆ, ਬਹੁਤ ਵਧੀਆ, ਬਹੁਤ ਘੈਂਟ ਹੈ। ਤੇ ਅੱਗੇ ਤੁਹਾਨੂੰ ਮਿਲਾਵਾਂਗੇ ਅੰਮ੍ਰਿਤਪਾਲ ਸਿੰਘ Billa bhaji ਆਪਣੇ। ਮੈਂ ਵੀ ਪਹਿਲੀ ਵਾਰੀ ਮਿਲੂੰਗਾ, ਮਿਲ ਕੇ ਵਧੀਆ ਹੀ ਲੱਗੂਗਾ ਮੈਨੂੰ।
ਨਹੀਂ, ਸੀਰੀਅਸਲੀ ਮੈਂ ਮਿਲੀ ਆ ਨਾ, ਮਤਲਬ ਕਿ ਇਦਾਂ ਨਹੀਂ ਲੱਗਦਾ ਕਿ ਅਸੀਂ ਪਹਿਲੀ ਵਾਰੀ ਮਿਲੇ ਆ। ਅਸੀਂ ਨਾਲ ਨਾਲ ਚੱਲਦੇ, ਨਾਲ ਨਾਲ ਗੱਲਾਂ ਕਰਦੇ ਆ। ਮੈਂ ਹਾਰਮੋਨੀਅਮ ਲੈਣ ਆਈ ਸੀ ਵੈਸੇ ਤੇ ਘਰ, ਤੇ ਮਤਲਬ ਅਸੀਂ ਪਹਿਲੀ ਵਾਰੀ ਮਿਲੇ, ਸਾਨੂੰ ਇਦਾਂ ਲੱਗਾ ਨਹੀਂ ਕਿ ਅਸੀਂ ਪਹਿਲੀ ਵਾਰੀ ਮਿਲੇ। ਬਹੁਤ ਵਧੀਆ ਸੁਭਾਅ ਆ ਉਹਨਾਂ ਦਾ, ਹਨਾ। ਚਲੋ ਚਲੀਏ, ਚਲੀਏ ਜੀ ਚਲੀਏ, ਹਾਰਮੋਨੀਅਮ ਚੱਕੋ ਯੋ।
ਚਲੋ ਚਲੀਏ, ਨਹੀਂ ਤੇ ਡਾਇਰੈਕਟਰ ਸਾਹਿਬ ਨੇ ਗਾਲਾਂ ਕੱਢਣੀਆਂ। ਨਹੀਂ,
ਉਹਨਾਂ ਨੇ ਕਹਿਣਾ ਦੋਵੇਂ ਖਿਸਕ ਗਏ। ਉਹ ਚਾਬੀ ਕਿੱਥੇ ਮੋਟਰਸਾਈਕਲ ਦੀ?
ਪਤਾ ਨਹੀਂ। ਲਓ ਜੀ, ਚਾਬੀ ਭੁੱਲ ਗਏ।
ਚਾਬੀ ਮੈਂ ਭੁੱਲ ਗਈ ਉੱਪਰ। ਉਹ ਬੜਾ ਦਿਮਾਗ ਘੁੰਮੇ। ਚਾਬੀ ਦਿਓ ਮੰਮਾ, ਮੋਟਰਸਾਈਕਲ ਦੀ ਚਾਬੀ ਕਿੱਥੇ ਆ?
ਕਾਹਦੀ ਚਾਬੀ? ਲੈ, ਮੋਟਰਸਾਈਕਲ ਤੁਸੀਂ ਚਲਾਉਂਦੇ ਹੋ, ਚਾਬੀ ਮੈਨੂੰ ਪੁੱਛਦੇ ਹੋ।
ਭੁੱਲ ਗਈ ਮੈਂ। ਚਲੋ ਜੀ, ਅਸੀਂ ਚਾਬੀ ਲੱਭ ਲਈਏ, ਬਾਕੀ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ। ਚਾਬੀ ਪਤਾ ਨਹੀਂ ਕਿੱਥੇ ਰੱਖਤੀ, ਮੈਂ ਭੁੱਲ ਚੁੱਕੀ ਹਾਂ ਕਿਉਂਕਿ ਦਿਮਾਗ ਘੁੰਮਿਆ ਪਿਆ। ਸੋ ਉਸ ਤੋਂ ਬਾਅਦ ਚ ਹੁਣ ਅਸੀਂ ਲੈਣ ਜਾ ਰਹੇ ਹਾਂ Billa bhaji ਨੂੰ। ਇੱਧਰ ਮੁੜਨਾ ਸ਼ਾਇਦ ਆਪਾਂ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ, ਠੀਕ ਹੋ?
ਠੀਕ ਹੈ ਜੀ, ਬਹੁਤ ਵਧੀਆ।
ਕੁਝ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਦਰਬਾਰ ਅੰਮ੍ਰਿਤਸਰ ਆ ਕੇ।
ਅੱਛਾ,
ਸ਼ੂਟਿੰਗ ਦੀ ਤਿਆਰੀਆਂ ਚੱਲ ਰਹੀਆਂ ਔਰ ਤੁਹਾਡੀ ਭੱਜ ਨੱਠ ਦੇਖ ਕੇ ਬੜਾ ਵਧੀਆ ਲੱਗਿਆ।
ਉਹ ਭਾਜੀ ਨਾਲ ਬਸ।
Dedication, dedication.
ਹਾਂਜੀ, ਉਹੀ ਨਾ, ਜਿੱਦਾਂ ਕਿਸੇ ਚੀਜ਼ ਦਾ ਚਾਅ ਜਾਂ ਡੈਡੀਕੇਸ਼ਨ ਆਪੇ ਹੀ ਹੋ ਜਾਂਦੀ ਆ। ਦਵਾਲਾ ਸਾਹਿਬ ਵਧੀਆ ਲੱਗਾ ਤੁਹਾਨੂੰ?
ਬਹੁਤ ਸੋਹਣਾ ਸਜਾਇਆ। ਮੈਂ ਤਾਂ ਸਜਾ ਨਹੀਂ ਸਕਦਾ, ਤੁਹਾਡਾ ਰੂਹ ਖੁਸ਼ ਹੋ ਗਈ।
Thank you.
ਇਦਾਂ ਦਾ ਮੈਂ ਚਾਹੁੰਦਾ ਸੀ ਵੀ ਮੈਂ ਕਿਸੇ ਦਿਨ ਇਦਾਂ ਦਾ ਬੰਨਾਂ।
ਅੱਛਾ,
ਚਲੋ ਫਰਲਾ ਆਪਾਂ ਨਹੀਂ ਸਜਾ ਸਕਦੇ ਕਿਉਂਕਿ ਮਰਿਆਦਾ, ਬਟ ਇੱਦਾਂ ਤਾਂ ਚਾਹੁੰਦਾ ਹੀ ਸੀ ਮੈਂ ਕਿਤੇ ਕਿਸੇ ਨਾ ਕਿਸੇ ਦਿਨ ਬੰਨਾਂ, ਤੇ ਅੱਜ ਉਹ ਪੂਰਾ ਹੋਇਆ।
ਹਾਂਜੀ ਹਾਂਜੀ। ਅਰੇ ਮੇਰੀ ਖੁਸ਼ਨਸੀਬੀ seriously ਕਿ ਮੈਨੂੰ ਇਹ ਮੌਕਾ ਮਿਲਿਆ, ਮਤਲਬ ਬਹੁਤ ਵਧੀਆ।
Thank you, God bless,
ਸੋ ਆਪਾਂ ਚੱਲੀਏ ਹੁਣ, ਆ ਜਾਓ।
God bless. ਚਲੋ ਜੀ।
ਇਹਨੂੰ ਲੋਕ ਕਰਨਾ ਰੂਮ।
ਨਹੀਂ, ਉਹ ਤਾਂ ਖੁੱਲ੍ਹਾ ਹੀ ਹੈ।
ਬਾਏ ਬਾਏ, ਅੱਗੇ ਮਿਲਦੇ ਹੁਣ ਆਪਾਂ ਲੋਕੇਸ਼ਨ ਤੇ। ਹੈਲੋ ਡਾਇਰੈਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਵਧੀਆ, ਤੁਸੀਂ ਸੁਣਾਓ?
ਹਾਂ, ਇੱਧਰ ਇੱਥੇ ਲਾ ਦਿਓ ਯਾਰ, ਇੱਥੇ।
ਤੁਸੀਂ ਕੁਝ ਕਹਿਣਾ ਚਾਹੋਗੇ?
ਨਾ।
ਸੀਰੀਜ਼ ਆ ਰਹੀ ਯਾਰ, ਤੁਸੀਂ ਕਹਿਣਾ ਨਹੀਂ ਆਪਣੀ ਪ੍ਰਮੋਸ਼ਨ ਨਹੀਂ ਕਰਨੀ?
ਪ੍ਰਮੋਸ਼ਨ ਜਦੋਂ ਇਹ ਆਊਗੀ, ਸਾਰੇ ਜਾਣੇ ਉਹਨੂੰ ਸ਼ੇਅਰ ਕਰੋ ਹਨਾ, ਵਧੀਆ ਵਧੀਆ।
ਹੂੰ।
ਸੋ ਹੁਣ ਆਲਮੋਸਟ ਸਾਡੇ ਕੁਝ ਕੁ ਸ਼ੋਟ ਡਨ ਹੋ ਚੁੱਕੇ ਆ। ਹੁਣ ਤੇ ਮੇਰੀ ਆਵਾਜ਼ ਹੀ ਨਹੀਂ ਨਿਕਲਦੀ, ਇੰਨੀ ਜ਼ਿਆਦਾ ਥਕਾਵਟ ਹੋਈ ਆ ਕਿ ਹੁਣ ਉਹ ਮੂੰਹ ਤੇ ਥਕਾਵਟ ਦਿਖਣ ਡਈ ਆ। ਰਾਤੀ ਵੀ ਸੁੱਤੇ ਨਹੀਂ ਆਪਾਂ। ਹਾਂਜੀ ਹਾਂਜੀ, ਉਹਨਾਂ ਨੂੰ ਦੇ ਦਿਓ ਪ੍ਰਸ਼ਾਦਾ, ਜਾਂ ਪ੍ਰਸ਼ਾਦਾ ਦੇ ਆ, ਬਾਕੀ ਦੀ ਬਾਅਦ ਚੋਂ।
ਕਲੋਜ਼ਅਪ ਆਊਗਾ ਤੁਹਾਡੇ ਸਾਰਿਆਂ ਦਾ, ਅੱਖਾਂ ਬੰਦ।
ਨਹੀਂ ਨਹੀਂ, ਮੈਂ ਤੇ ਕੈਮਰਾ ਚੈੱਕ। ਸੋ ਅਸੀਂ ਹੁਣ shoot ਤੋਂ ਵਾਪਸ ਆ ਚੁੱਕੇ ਹਾਂ ਘਰ, ਬਹੁਤ ਹੀ ਥਕਾਵਟ ਦੇ ਨਾਲ। ਜਿਵੇਂ ਮਤਲਬ ਸਾਰਾ ਆਰਗੇਨਾਈਜ਼ ਮੈਂ ਕਰ ਰਹੀ ਸੀ ਤੇ ਪੂਰੀ ਜਿਹਨੂੰ ਕਹਿੰਦੇ ਨਾ ਵਾਟ ਲੱਗੀ ਹੁੰਦੀ ਬੰਦੇ ਦੀ, ਨਾ ਇੱਧਰ ਦਾ ਨਾ ਉੱਧਰ, ਮਤਲਬ ਬਹੁਤ ਜ਼ਿਆਦਾ ਕੋਈ ਇੱਧਰੋਂ ਆਵਾਜ਼ ਪੈਂਦੀ, ਕੋਈ ਇੱਧਰੋਂ, ਤੇ ਬਹੁਤ ਮੁਸ਼ਕਿਲ ਵੀ ਸੀ। ਰਿਸਪੌਂਸਿਬਿਲਟੀ ਪਹਿਲੀ ਵਾਰੀ ਇੱਦਾਂ ਦੀ ਸੀ, ਬਟ ਮੈਨੂੰ ਬਹੁਤ ਵਧੀਆ ਲੱਗਾ। ਇੱਕ ਸੋਹਣਾ ਐਕਸਪੀਰੀਅੰਸ ਸੀ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਇੱਕ ਆਰਟਿਸਟ ਨਾਲ ਕੰਮ ਕਰਨ ਨੂੰ ਮਿਲਿਆ। ਮਤਲਬ ਬੜਾ ਸਤਿਕਾਰ ਹੈ ਨਾ ਬਿੱਲੇ ਭਾਜੀ ਲਈ, ਤੇ ਬਹੁਤ ਵਧੀਆ ਦਿਨ ਸੀ ਮੇਰੇ ਲਈ, ਮਤਲਬ ਬੜਾ ਹੀ ਖਾਸ ਦਿਨ ਸੀ ਅੱਜ। ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਵੀ ਦੱਸਿਆ ਸੀ ਕਿ ਇਹ ਬੜਾ ਖਾਸ ਤੇ ਅਨਮੋਲ ਦਿਨ ਆ ਮੇਰੇ ਲਈ। ਸੋ ਜਿਵੇਂ ਸ਼ੋਟ ਚੱਲਦੇ ਸੀ ਤੇ ਸਾਨੂੰ ਹਨਾ ਨਾਲ ਬੈਠਣਾ ਪੈਂਦਾ ਸੀ, ਉਹਦੇ ਕਰਕੇ ਮਤਲਬ ਮੈਂ ਰੈਗੂਲਰ ਸ਼ੋਟ ਨਹੀਂ ਲੈ ਸਕੀ। ਸੋ ਹਨਾ ਜਿਵੇਂ ਮੈਂ ਕਿਸੇ ਨੂੰ ਫੋਨ ਦੇ ਦਿੱਤਾ ਬਈ ਇੱਧਰੋਂ ਕਲਿੱਪ ਲੈ ਲਓ, ਉੱਧਰੋਂ ਕਲਿੱਪ ਲੈ ਲਓ, ਤਾਂ ਕਿ ਤੁਹਾਨੂੰ ਥੋੜ੍ਹਾ ਆਪਾਂ ਦਿਖਾ ਸਕੀਏ ਵੀ ਅਸੀਂ ਕਿੰਨੀ ਗਰਮੀ ਦੇ ਵਿੱਚ ਮੱਖੀਆਂ ਦੇ ਨਾਲ shoot ਕੀਤਾ ਆ ਬਿਨਾਂ ਕਿਸੇ ਪੱਖੇ ਤੋਂ। ਬਹੁਤ ਹੀ ਦਿਲੋਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਅੱਜ ਜਿਵੇਂ ਹਨਾ ਸਾਰੀਆਂ ਭੈਣਾਂ ਆਈਆਂ ਸੀ shoot ਦੇ ਉੱਤੇ, ਮੈਂ ਸੱਚੀ ਨਹੀਂ ਕਦੀ ਸੋਚਿਆ ਸੀ ਕਿ ਇਹ ਦਿਨ ਮੇਰੀ ਜ਼ਿੰਦਗੀ 'ਚ ਕਦੀ ਆਏਗਾ। ਮਤਲਬ ਜਿੰਨਾ ਅੱਜ ਪਿਆਰ ਸਤਿਕਾਰ ਮੈਨੂੰ ਸਭ ਵੱਲੋਂ ਮਿਲਿਆ ਹੈ, ਜਿਵੇਂ ਤੁਸੀਂ ਕਲਿੱਪਸ ਵਿੱਚ ਵੀ ਕਈ ਵਾਰੀ ਪਿੱਛੇ ਦੇਖ ਲਿੱਤਾ ਹੋਏਗਾ, ਤੇ ਮਤਲਬ ਵਰਡਸ ਹੀ ਨਹੀਂ ਹੈਗੇ ਧੰਨਵਾਦ ਕਰਨ ਦਾ ਮਹਾਰਾਜ ਸੱਚੇ ਪਾਤਸ਼ਾਹ ਦਾ ਤੇ ਤੁਹਾਡੇ ਸਭ ਦਾ ਜਿਹੜੇ ਤੁਸੀਂ ਸਪੋਰਟ ਕਰਦੇ ਹੋ। ਤੁਹਾਡਾ ਸਤਿਕਾਰ, ਤੁਹਾਡਾ ਪਿਆਰ ਇੱਦਾਂ ਮਿਲਦਾ ਰਹਿੰਦਾ ਹੈ ਨਾ, ਤੇ ਸਾਨੂੰ ਹੋਰ ਕੌਨਫੀਡੈਂਸ ਮਿਲਦਾ ਕਿ ਬਈ ਅਸੀਂ ਇਹਨਾਂ ਵਾਸਤੇ ਕੁਝ ਹੋਰ ਵਧੀਆ ਲੈ ਕੇ ਆਉਣਾ ਆ।
ਹੁਣ ਜਿਵੇਂ ਕਈ ਭੈਣਾਂ ਆਈਆਂ ਸੀ ਕਿ ਬਈ ਸਿਰਫ ਉਹ ਹਨਾ ਸ਼ੂਟ ਦਾ ਉਹਨਾਂ ਨੂੰ ਕਈਆਂ ਨੂੰ ਨਹੀਂ ਸੀ ਨਾ, ਸਿਰਫ ਇਸ ਕਰਕੇ ਆਈਆਂ ਸੀ ਕਿ ਬਈ ਤੇਗਵੀਰ ਨੇ ਉਹਨਾਂ ਨੂੰ ਬੁਲਾਇਆ ਆ। 80 to 85 90% ਬਹੁਤ ਦੂਰੋਂ ਦੂਰੋਂ ਹੀ, ਗੁਰਦਾਸਪੁਰ, ਜਿਵੇਂ shoot ਅੰਮ੍ਰਿਤਸਰ 'ਚ ਸੀ ਆਪਣਾ, ਕਈ ਹਰਿਆਣਾ ਤੋਂ ਆਏ ਆ, ਕਈ ਹਿਮਾਚਲ ਤੋਂ ਆਏ ਨੇ, ਕਈ ਦਿੱਲੀ ਤੋਂ ਆਏ ਨੇ ਫਲਾਈਟਸ ਬੁੱਕ ਕਰਵਾ ਕੇ, ਤੇ ਕਈ ਇਸ ਕਰਕੇ ਆਏ ਜਿਵੇਂ ਲੁਧਿਆਣੇ ਵਗੈਰਾ ਤੋਂ ਕਿ ਉਹ ਮੈਨੂੰ ਮਿਲ ਸਕਣ। ਇੱਕ ਭੈਣ ਇੱਦਾਂ ਸੀ ਕਿ ਉਹ ਇੰਨਾ ਜ਼ਿਆਦਾ ਨਾ ਬੰਦੇ ਦੇ ਕਹਿੰਦੇ ਨਾ ਜਦੋਂ ਕੋਈ ਬਹੁਤ ਜ਼ਿਆਦਾ ਖੁਸ਼ ਹੁੰਦਾ ਨਾ, ਉਹਨਾਂ ਦੀ ਖੁਸ਼ੀ ਉਹਨਾਂ ਦੇ ਅੱਖਾਂ ਦੇ ਵਿੱਚ ਨਜ਼ਰ ਆਉਂਦੀ ਆ, ਤੇ ਉਹਨਾਂ ਦੇ ਅੱਖਾਂ ਦੇ ਵਿੱਚ ਉਹ ਖੁਸ਼ੀ ਕਿਸੇ ਨਾ ਕਿਸੇ ਤਰੀਕੇ ਹੰਝੂਆਂ ਦੇ ਵਿੱਚ ਮਤਲਬ ਦਿਖ ਰਹੀ। ਮੈਟਰ ਫੋਲੋਅਰਸ ਨਹੀਂ ਕਰਦੇ ਕਿ ਕਿੰਨੇ ਆ, ਜ਼ਿਆਦਾ ਮੈਟਰ ਕਰਦਾ ਕਿ ਇੱਜ਼ਤ, ਪਿਆਰ ਜੋ ਮੈਂ ਕਮਾਇਆ। ਮੈਨੂੰ 10 ਬੰਦੇ ਵੀ ਦੇ ਦੇਣਗੇ ਨਾ, ਮੈਂ ਬਹੁਤ ਖੁਸ਼ ਹੋਊਂਗੀ। ਮਤਲਬ ਕਿ ਸਭ ਕੁਝ ਸਤਿਕਾਰ ਤੇ ਪ੍ਰੇਮ ਕਰਕੇ ਹੀ ਆ, ਹਨਾ। ਮਹਾਰਾਜ ਵੀ ਕਹਿੰਦੇ ਆ ਨਾ, ਆਪਾਂ ਪ੍ਰੇਮ ਸਤਿਕਾਰ ਕਰੀਏ ਆਪਸ ਦੇ ਵਿੱਚ, ਹਨਾ, ਲੜੀਏ ਝਗੜੀਏ ਨਾ, ਇੱਕ ਦੂਜੇ ਦੇ ਟੰਗਾਂ ਨਾ ਖਿੱਚਿਆ ਕਿ ਆਪਣੇ ਆਪ ਨੂੰ ਅਸੀਂ ਚੰਗਾ ਦਿਖਾਉਣ ਵਾਸਤੇ ਅਗਲੇ ਨੂੰ ਮਾੜਾ ਕਹਿੰਦੇ ਰਹਿੰਦੇ ਆ। ਸੋ ਅੱਜ ਸਾਡਾ shoot ਦਾ ਹੈਗਾ ਸੀ ਫਸਟ ਡੇ। ਸੋ ਅੱਜ ਵਾਲਾ ਆਪਾਂ ਇੱਥੇ ਮੁਕਾਉਂਦੇ ਆ। ਕੱਲ ਆਪਾਂ ਆਪਣਾ ਸੈਕਿੰਡ ਡੇ ਆ shoot ਦਾ, ਤੇ ਆਪਾਂ ਅੱਗੇ ਦਾ ਕੰਟੀਨਿਊ ਕਰਾਂਗੇ ਕੱਲ। ਜੀ ਚੰਗਾ, ਸ਼ੱਬਾ ਖੈਰ, ਮਿਲਦੇ ਆ ਕੱਲ।